ਜਦੋਂ ਰਾਜਾ ਵੜਿੰਗ ਇਲੈਕਸ਼ਨ ਜਿੱਤ ਗਿਆ ਲੁਧਿਆਣੇ, ਮੈਂ ਡਿੰਪੀ ਨੂੰ ਫੋਨ ਕੀਤਾ। ਮੈਂ ਕਿਹਾ, ਡਿੰਪੀ, ਹੁਣ ਤਿਆਰੀ ਵੱਟ ਲਾ, ਬਾਈ ਇਲੈਕਸ਼ਨ ਆ ਗਿਆ।
ਅੱਛਾ, ਤੁਸੀਂ ਕਿਹਾ?
ਮੈਂ ਪਹਿਲੇ ਦਿਨ ਤੋਂ, ਕਿਉਂਕਿ ਮੇਰੀ ਆਦਤ ਹੈ, ਮੈਂ ਆਪਣੇ ਬੰਦਿਆਂ ਦਾ ਸਾਥ ਨਹੀਂ ਛੱਡਦਾ ਤੇ ਨਾਲੇ ਆਦਤ ਭਰਾ ਹੈ। ਤੇ ਮੈਂ ਇਹਨੂੰ ਕਿਹਾ ਕਿ ਹੁਣ ਤਿਆਰੀ ਕਰ ਲਾ, ਆਪਾਂ ਦੱਸੋ ਕਦੋਂ ਸ਼ੁਰੂ ਕਰੀਏ? ਕਹਿੰਦਾ ਹਾਲੇ ਉਡੀਕ ਲਓ, ਉਡੀਕ ਲਓ, ਕਰਦੇ ਕਰਦੇ ਤੇ ਅਖੀਰ 'ਚ ਆ ਕੇ ਹੁਣ ਪਿਛਲੇ ਪ੍ਰੋਗਰਾਮ ਦੇਖੋ ਸਾਰੇ, ਇਹਦੇ ਘਰੇ ਆਓ ਦਫ਼ਤਰ ਆਈ ਪ੍ਰੋਗਰਾਮ ਬਣਾਉਂਦਾ ਸੀ, ਇਹਦੇ ਨਾਲ ਮੈਂ ਰੋਜ਼ ਜਾਂਦਾ ਸੀ, ਇਹਦੀ ਕੈਂਪੇਨ 'ਚ ਲੱਗਿਆ ਸੀ ਤੇ ਇਸ ਮੰਡੇ ਵੀ ਮੇਰੇ ਪ੍ਰੋਗਰਾਮ ਸੀ।
ਤੁਸੀਂ ਮੱਲਣ ਪਿੰਡ ਮੈਂ ਕਿਹਾ ਇਕੱਠੇ ਹੋਏ?
ਨਹੀਂ, ਹਰ ਪਿੰਡ 'ਚ 15-15 ਪ੍ਰੋਗਰਾਮ ਇਹਦੇ ਵਾਸਤੇ ਮੈਂ ਕਰਦਾ ਸੀ। ਐਂਡ ਸਡਨਲੀ ਤੁਸੀਂ ਨਿਊਜ਼ ਆ ਜਾਂਦੀ ਹੈ ਕਿ ਡਿੰਪੀ ਢਿੱਲੋਂ ਛੱਡ ਰਿਹਾ ਹੈ ਤੇ ਐਕਸਕਿਊਜ਼ ਲਾ ਰਿਹਾ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਮੈਂ ਟਿਕਟ ਦੇਣਾ ਚਾਹੁੰਦਾ। ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਵਿੱਚ ਹੈਗਾ। ਮਨਪ੍ਰੀਤ ਸਿੰਘ ਬਾਦਲ ਨੇ ਆਪ ਬਿਆਨ ਦਿੱਤਾ ਕਿ ਮੈਂ ਤਾਂ ਬੀਜੇਪੀ 'ਚ ਮਰਨਾ ਇੱਥੇ, ਮੈਂ ਰਹਿਣਾ ਇੱਥੇ, ਤੇ ਤੁਹਾਡੇ ਸਾਹਮਣੇ ਹੀ ਆ ਜਾਊਗਾ ਕਿ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਤੋਂ ਲੜੂਗਾ ਇਲੈਕਸ਼ਨ। ਤੇ ਫਿਰ ਐਜ ਅ ਐਕਸਕਿਊਜ਼
ਨਹੀਂ, ਉਹ ਕਹਿ ਰਹੇ ਕਿ ਅਨਾਉਂਸ ਨਹੀਂ ਕਰ ਰਹੇ ਸੀ। ਉਹ ਕਹਿੰਦੇ ਮੈਂ ਕਹਿੰਦਾ ਸੀ ਜਾਂ ਮੈਨੂੰ ਕਰ ਦਿਓ ਜਾਂ ਖੁਦ ਤੁਸੀਂ ਸੁਖਬੀਰ ਸਿੰਘ ਬਾਦਲ ਖੁਦ ਆਪਣੇ ਆਪ ਨੂੰ ਅਨਾਉਂਸ ਕਰ ਦੇਣ ਕਿ ਇੱਥੋਂ ਕੌਣ ਲੜੂਗਾ, ਕਲੈਰਿਟੀ ਹੋ ਜੇ। ਲੋਕਾਂ ਦੇ ਵਿੱਚ ਮੈਂ ਜਾਂਦਾ ਸੀ, ਲੋਕਾਂ ਨੂੰ ਇਹੀ ਸੀਗਾ, ਇੱਕ ਭੰਬੜ ਭੂਸਾ ਸੀ ਲੋਕਾਂ ਦੇ ਵਿੱਚ, ਕੌਣ ਇੱਥੋਂ ਲੜ ਰਿਹਾ।
ਸਾਡੇ ਪਾਰਟੀ 'ਚ ਕੋਈ ਐ ਅਨਾਉਂਸਮੈਂਟ ਨਹੀਂ ਹੁੰਦੀ, ਸਾਰਿਆਂ ਨੂੰ ਪਤਾ ਹੀ ਹੁੰਦਾ। ਜਿਵੇਂ ਜੇ ਬੰਟੀ ਢਿੱਲੋਂ ਨੂੰ, ਬੰਟੀ ਰੋਮਾਣਾ ਨੂੰ ਪਤਾ ਕਿ ਮੈਂ ਫਰੀਦਕੋਟ ਹੀ ਲੜਨਾ ਹੈ, ਰੋਜ਼ੀ ਨੂੰ ਪਤਾ ਕਿ ਮੈਂ ਇੱਥੇ, ਡਿੰਪੀ ਨੂੰ ਪਤਾ ਕਿ ਮੈਂ ਇੱਥੇ ਲੜ ਰਿਹਾ। ਜੇ ਇਹਨੂੰ ਮੈਂ ਹੋਰ ਕੋਈ ਬੰਦਾ ਹੁੰਦਾ ਤਾਂ ਫਿਰ ਮੈਂ ਇਹਦੇ ਨਾਲ ਕਿਉਂ ਜਾਂਦਾ ਕੈਂਪੇਨ ਤੇ? ਇਹਦੀ ਗੱਡੀ 'ਚ।
ਮਤਲਬ ਤੁਹਾਡੇ ਮਨ 'ਚ ਕਲੈਰਿਟੀ ਸੀ ਕਿ ਇੱਥੋਂ ਹੀ ਲੜ ਰਹੇ ਨੇ?
ਕਲੈਰਿਟੀ ਮੈਂ ਰੋਜ਼ ਇਹਨੂੰ ਕਹਿੰਦਾ ਸੀ ਕਿ ਤਿਆਰੀ ਵੱਟ। ਮੇਰੇ ਕੋਲ ਆ ਕੇ ਇਹਨੇ ਕਿਹਾ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੋਣੇ, ਮੇਰੇ ਬਹੁਤ ਖਰਚੇ ਗਏ ਪਿਛਲੇ ਇਲੈਕਸ਼ਨ। ਮੈਂ ਕਿਹਾ ਮੈਂ ਪੂਰੀ ਮਦਦ ਕਰੂੰਗਾ, ਜਿੰਨੇ ਪੈਸੇ ਦੀ ਲੋੜ ਮੈਂ ਦਊਂਗਾ। ਹਰਸਿਮਰਤ ਮੇਰੀ ਵਾਈਫ ਨੇ ਇਹਨੂੰ ਬੁਲਾ ਕੇ ਕਿਹਾ ਕਿ 50 ਲੱਖ ਮੇਰਾ ਐਮਪੀ ਫੰਡ ਹੈ, ਉਹਦੇ ਚੋਂ ਮੈਂ ਬਾਹਰ ਦੇ ਸਕਦੀ ਹਾਂ 50 ਲੱਖ ਹਰ ਸਾਲ, ਤੇ ਤੂੰ ਆਪਣੇ ਦੱਸ ਦੇ ਗਿੱਦੜਬਾਹੇ ਹਲਕੇ 'ਚ ਕਿੰਨੇ ਕਿੰਨੇ ਦੇਣੇ ਆ, ਲਿਸਟਾਂ ਬਣਾ ਕੇ ਤੇ ਮੈਨੂੰ ਦੇ ਦੇ। ਆਹ ਤਾਂ ਸਾਰੀ ਤਿਆਰੀ ਹੋ ਰਹੀ ਹੈ। ਮੈਂ ਸਾਰੇ ਐਮਐਲਏ ਹਲਕਾ ਇੰਚਾਰਜ ਜਿਹੜੇ ਸਾਡੇ ਇਸ ਜ਼ਿਲ੍ਹਿਆਂ ਦੇ ਹੈਗੇ, ਸਾਰਿਆਂ ਨੂੰ ਬੁਲਾ ਕੇ ਇੱਕ ਇੱਕ ਪਿੰਡ ਵੰਡੇ ਕਿ ਡਿੰਪੀ ਦੀ ਕੈਂਪੇਨ ਦੀ ਤਿਆਰੀ ਕਰੋ। ਇਹਨਾਂ ਦੇ ਵਰਕਰ ਬਣਾਏ, ਉਹ ਵਰਕਰਾਂ ਨੂੰ ਕਿਹਾ ਕਿ ਹੁਣ ਤਿਆਰੀ ਕਰੋ। ਡਿੰਪੀ ਨੇ ਮੈਨੂੰ ਆਪ ਕਿਹਾ ਕਿ ਆਪਾਂ ਆਫੀਸ਼ੀਅਲੀ ਹਲੇ ਨਾ ਕਰੀਏ, ਹਲੇ ਅਨਾਉਂਸਮੈਂਟ ਨਹੀਂ ਹੋਈ, ਪਤਾ ਹੀ ਹੈ ਜਦੋਂ ਉਹ ਕੈਂਡੀਡੇਟ ਹੈ। ਤੇ ਜਿਹੜੇ ਕਰਕੇ ਮੈਂ ਪਿੰਡ ਪਿੰਡ ਜਾ ਰਿਹਾ ਹਾਂ ਤੇ ਹੋਰ ਕਹਿਣ ਦੀ ਕੀ ਲੋੜ ਹੈ? ਇਹਨੂੰ ਬਾਰ-ਬਾਰ ਮੈਂ ਕਹਿ ਰਿਹਾ ਤੂੰ ਤਕੜੇ ਹੋ ਕੇ ਲੜ। ਹੁਣ ਜੇ ਮੈਂ ਕਹਿ ਰਿਹਾ ਤਕੜੇ ਹੋ ਕੇ ਲੜ, ਇਹਦਾ ਮਤਲਬ ਆਫੀਸ਼ੀਅਲ ਅਨਾਉਂਸਮੈਂਟ ਕੀ ਹੈ?
ਫਿਰ ਕੋਈ ਰੀਜ਼ਨ ਤੁਹਾਨੂੰ ਕੀ ਲੱਗਦਾ? ਇੱਕ ਜਮਾਤ ਇਹ ਵੀ ਆਫ the record ਚੀਜ਼ਾਂ ਚੱਲਦੀਆਂ ਕਿ ਕੋਈ ਬਿਜ਼ਨਸ ਦਾ ਕਨਫਲਿਕਟ ਸੀਗਾ, ਕੁਝ ਇਦਾਂ ਦਾ ਵੀ ਹੈ?
ਸੀ ਮੈਨੂੰ ਲੱਗਦਾ ਹੈ ਕੋਈ ਉਹ ਪ੍ਰੈਸ਼ਰ ਪੈ ਗਿਆ।
ਉਹ ਪ੍ਰੈਸ਼ਰ ਵਿਚਾਰਾ ਝੱਲ ਨਹੀਂ ਚੱਕ ਸਕਿਆ, ਪ੍ਰੈਸ਼ਰ ਉਹੀ ਹੈ। ਨਹੀਂ ਤਾਂ ਇਹ ਜਿਹਾ ਰਿਸ਼ਤਾ ਜਿਹੜਾ ਸਾਡੇ ਨਾਲ ਹੈ, ਇਹਨਾਂ ਦੇ ਬਜ਼ੁਰਗ ਦਾ ਮੇਰੇ ਫਾਦਰ ਨਾਲ ਸੀ, ਇਹਨਾਂ ਦੇ ਬਾਈ ਇਲੈਕਸ਼ਨ ਨੂੰ ਗਿੱਦੜਬਾਹਾ ਮਨਪ੍ਰੀਤ ਦਾ ਇਲੈਕਸ਼ਨ ਇਹਦੇ ਘਰੋਂ ਲੜਿਆ ਸੀ ਤੇ ਉਦੋਂ ਦੇ ਸਾਡੇ ਸੰਬੰਧ ਹੈ। ਤੇ ਜਦੋਂ ਸਾਡੀ ਸਰਕਾਰ ਸੀ, ਡਿੰਪੀ ਨੂੰ ਪੁੱਛੋ, ਇਹਨੂੰ ਹਲਕਾ ਇੰਚਾਰਜ ਮੈਂ ਬਣਾਇਆ, ਮੈਂ ਲਾ ਕੇ ਆਇਆ ਪੋਲਿਟਿਕਸ। ਤੇ ਜਦੋਂ ਸਰਕਾਰ ਦੇ ਟਾਈਮ ਮੈਂ ਇਹਨੂੰ ਜੋ ਕਹਿੰਦਾ ਸੀ, ਇੱਥੇ ਸੜਕਾਂ ਚਾਹੀਦੀਆਂ, ਇੱਥੇ ਗਲੀਆਂ ਚਾਹੀਦੀਆਂ, ਇੱਥੇ ਹਸਪਤਾਲ ਚਾਹੀਦੇ, ਇੱਥੇ ਖਾਲੇ ਚਾਹੀਦੇ ਆ, ਕਰੋੜਾਂ ਰੁਪਏ ਮੈਂ ਗਿੱਦੜਬਾਹੇ ਹਲਕੇ 'ਚ ਇਹਦੇ ਕਹਿਣ ਤੇ ਦਿੱਤੇ, ਕਿਉਂ ਮੈਂ ਤਾਂ ਨਾ ਕੀਤੀ ਨਹੀਂ ਇਹਨੂੰ।
ਵੈਸੇ ਜਦੋਂ ਇਹ ਐਲਾਨ ਹੋਇਆ, ਤੁਸੀਂ ਕਾਲ ਕੀਤੀ? ਕਿਉਂਕਿ ਉਹ ਇਹ ਚੀਜ਼ ਕਹਿ ਰਿਹਾ ਕਿ ਮੈਨੂੰ ਦੋ ਕੁ ਵਾਰੀ ਕਾਲ ਆਈ ਆ, ਮੈਂ ਚੱਕ ਨਹੀਂ ਸਕਿਆ।
ਮੈਂ ਮਿਸਡ ਕਾਲ ਇਹਨੂੰ ਵੀ ਕੀਤੀ, ਮੈਂ ਇਹਨੂੰ ਵੀ ਕਾਲ ਕੀਤੀ, ਇਹਦੇ ਭਰਾ ਨੂੰ ਵੀ ਕੀਤੀ, ਸਾਰਿਆਂ ਨੂੰ ਕੀਤੀ।
ਹੌਸਲਾ ਨਹੀਂ ਪਿਆ ਕਹਿੰਦੇ ਚੱਕਿਆ।
ਪਰ ਮੈਨੂੰ ਦੁੱਖ ਹੈ ਕਿ ਉਹਨੂੰ ਉਹ ਝੂਠ ਨਹੀਂ ਬੋਲਣਾ ਚਾਹੀਦਾ ਸੀ। ਜੇ ਮਜਬੂਰੀ ਹੈ, ਮੈਨੂੰ ਦੱਸ ਦਿੰਦਾ।
ਟਿਕਟ ਵਾਲਾ ਝੂਠ?
ਹਾਂ, ਟਿਕਟ ਵਾਲਾ। ਨਾਲ ਇੱਕ ਹੋਰ ਉਹਨੇ ਗੱਲ ਜਿਹੜੀ ਮੈਨੂੰ ਬੁਰੀ ਲੱਗੀ, ਕਹਿੰਦਾ ਮੈਂ ਤੇ ਮੇਰਾ ਭਰਾ ਸਨੀ ਅਸੀਂ ਸਵੇਰੇ ਬਾਦਲ ਗਏ ਤੇ ਝੋਲੀ ਅੱਡ ਕੇ ਖੜ ਗਏ ਕਿ ਸਾਨੂੰ ਟਿਕਟ ਦੇ ਦਿਓ, ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਨਹੀਂ।
ਇਦਾਂ ਦਾ ਕੁਝ ਨਹੀਂ ਹੋਇਆ?
ਆਇਆ ਹੀ ਨਹੀਂ ਮੇਰੇ ਕੋਲੇ। ਝੋਲੀ ਅੱਡਣ ਦੀ ਕੀ ਲੋੜ ਹੈ? ਮੈਂ ਤਾਂ ਅੱਜ ਕਹਿੰਦਾ, ਮੈਂ ਤੁਹਾਡੇ ਮੀਡੀਅਮ ਰਾਹੀਂ ਮੈਂ ਅੱਜ ਵੀ ਕਹਿੰਦਾ ਕਿ ਜਿਹੜਾ ਰਿਸ਼ਤਾ ਜੋੜਿਆ ਨੇ ਨਵੀਂ ਪਾਰਟੀ ਨਾਲ, ਜੋ ਪਿਆਰ ਆਪਣੇ ਘਰ 'ਚ ਹੈ, ਇੱਥੇ ਨਹੀਂ ਮਿਲਣਾ।
ਮਾਨ ਸਾਹਿਬ ਨੇ ਕਿਹਾ ਪੌੜੀਆਂ ਬਹੁਤ ਚੜਾ ਦੇਣੀਆਂ।
ਨਹੀਂ ਨਹੀਂ, ਮੈਂ ਕਿਹਾ ਇੱਥੇ ਜੋ ਪਿਆਰ ਇੱਥੇ ਮਿਲ ਰਿਹਾ ਹੈ ਮਿਲਦਾ, ਜੋ ਰਿਸ਼ਤਾ ਹੈ ਉੱਥੇ ਨਹੀਂ ਮਿਲਣਾ। ਹਾਲੇ ਵੀ ਮੈਂ ਕਹਿੰਦਾ, ਜੇ ਮਹੀਨਾ ਲਾਉਣਾ ਹੈ, ਲਾ ਕੇ ਦੇਖ ਲਾ, ਵਾਪਸ ਆ ਜਾ, ਟਿਕਟ ਤੈਨੂੰ ਦਊਂਗਾ।
ਇਹ ਵੱਡੀ ਗੱਲ ਕਹਿ ਰਹੇ ਹੋ।
ਮੈਂ ਕਹਿੰਦਾ ਜੇ ਵੀ ਆ ਜਾਂਦਾ ਵਾਪਸ, ਮੈਂ ਟਿਕਟ ਇਹਨੂੰ ਦੇ ਦੂੰਗਾ।
ਐਨਾ ਫਰਾਖ ਦਿਲ ਹੈ ਸੁਖਬੀਰ ਸਿੰਘ ਬਾਦਲ ਦਾ?
ਯਾਰ, ਜਿਹਦੇ ਭਰਾਵਾਂ ਨਾਲ ਇੰਨਾ ਰਿਸ਼ਤਾ ਹੋਏ, ਕਿਤੇ ਕਿਤੇ ਭਰਾ ਇਮੋਸ਼ਨਲੀ ਹੋ ਕੇ ਜਾਂ ਪ੍ਰੈਸ਼ਰ ਥੱਲੇ ਚਲੇ ਜਾਂਦੇ ਆ, ਤੇ ਮੈਂ ਇਹਨੂੰ ਕਹਿੰਦਾ, ਜੋ ਵੀ ਤੇਰੇ ਉੱਤੇ ਪੋਲੀਟੀਕਲ ਪ੍ਰੈਸ਼ਰ ਹੈ, ਮੈਂ ਤੇਰਾ ਸਾਥ ਦਊਂਗਾ। ਜੇ ਕਿਸੇ ਲੜਾਈ ਸਰਕਾਰ ਨਾਲ ਲੜਨੀ ਪਈ, ਤੇਰੇ ਨਾਲ ਧੱਕਾ ਹੋਇਆ, ਤੇ ਮੈਂ ਲੜੂੰਗਾ ਤੇਰੇ ਨਾਲ।
ਉਹ ਕਹਿੰਦੇ ਘਾਟੇ ਦਾ ਪਹਿਲਾਂ ਝੱਲ ਲਏ, ਬੱਸਾਂ ਦਾ ਬਹੁਤ ਨੁਕਸਾਨ ਚੱਲ ਰਿਹਾ, ਹੁਣ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ, ਸੁਪਰੀਮ ਕੋਰਟ ਦੇ ਵੱਲੋਂ ਸਾਨੂੰ ਸਭ ਕੁਝ ਸਹੀ ਹੈ ਸਾਡਾ।
ਸੀ ਮੈਂ ਉਹੀ ਕਹਿਣਾ ਚਾਹਣਾ ਹੈ ਕਿ ਇਹ ਜਿਹਾ ਬੰਦਾ ਐ ਸਾਥ ਨਹੀਂ ਛੱਡਦਾ। ਜਿੱਥੇ ਇੰਨਾ ਨੇੜਤਾ ਹੋਏ, ਰੋਜ਼ ਮੇਰੇ ਕੋਲ ਆ ਸਕਦਾ ਹੈ। ਮੈਂ ਤਾਂ ਇੰਨਾ ਹੀ ਕਹਿਣਾ ਹੈ, ਆਹ ਮਹੀਨਾ ਦੇਖ ਲਾ, ਜੇ ਚਾਰ ਤੂੰ ਭਗਵੰਤ ਮਾਨ ਨੂੰ ਹੁਣ ਮਿਲਣ ਦੀ ਕੋਸ਼ਿਸ਼ ਕਰ, ਜੇ ਚਾਰ ਵਾਰ ਵੀ ਨਹੀਂ ਮਿਲ ਸਕਿਆ ਤੂੰ ਉਹਨੂੰ, ਸਮਝ ਲਓ ਛੱਡੋ, ਦੋ ਵਾਰ ਵੀ ਨਹੀਂ ਮਿਲ ਸਕਿਆ ਤੂੰ, ਵੀ ਮਹੀਨੇ ਟਾਈਮ ਲੈ ਕੇ ਦੇਖ ਲਾ ਭਗਵੰਤ ਮਾਨ ਨੂੰ, ਫਿਰ ਉੱਥੇ ਰਹਿਣ ਦੀ ਕੀ ਲੋੜ ਹੈ? ਹਾਲੇ ਵੀ ਮੈਂ ਕਹਿੰਦਾ, ਕਿਤੇ ਗਲਤਫਹਿਮੀ 'ਚ ਲੋਕੀ ਆ ਜਾਂਦੇ ਆ ਕਿ ਦੂਜੇ ਪਾਸੇ ਜਾ ਕੇ ਬੜਾ ਕੁਝ ਮੈਨੂੰ ਮਿਲ ਜੂਗਾ, ਸਰਕਾਰ ਹੈ, ਗਨਮੈਨ ਆ ਜਾਣਗੇ, ਗੱਡੀਆਂ ਦੇ ਅੱਗੇ ਪੁਲਿਸ ਹੋ ਜੂਗੀ। ਆਹ ਜਿਹੜੀ ਗੱਲਾਂ ਹੁੰਦੀਆਂ ਨਾ, ਉਸ 2-2.5 ਸਾਲ ਦੀ ਖੇਡ ਹੈ।
ਅੱਛਾ, ਗਿੱਦੜ
ਜ਼ਿੰਦਗੀ ਦੇ ਰਿਸ਼ਤੇ 2.5 ਸਾਲ ਵਾਸਤੇ ਨਹੀਂ ਛੱਡੀ ਦੇ ਹੁੰਦੇ।